ਹਾਂਜੀ, ਜਿਨ੍ਹਾਂ ਦੀ ਯਾਦਦਾਸ਼ਤ ਹੈ ਜਿਹੜੀ ਕਮਜ਼ੋਰ ਹੋ ਗਈ ਹੈ, ਦਿਮਾਗ ਦੀਆਂ ਨਸਾਂ ਨੇ ਜਿਹੜੀਆਂ ਉਹ ਵੀ ਕਮਜ਼ੋਰ ਹੋ ਗਈਆਂ ਨੇ ਅਤੇ ਤੁਹਾਡਾ ਹਮੇਸ਼ਾ ਹੀ ਜਿਹੜਾ ਸਿਰ ਦਰਦ ਕਰਦਾ ਰਹਿੰਦਾ, ਅਤੇ ਇਹ ਵਾਲੀ ਚੀਜ਼ ਹੈ ਜਿਹੜੀ ਤੁਸੀਂ ਇਹਨੂੰ ਬਣਾਓ ਅਤੇ ਬਣਾ ਕੇ ਖਾਓ, ਤੁਹਾਨੂੰ ਇੱਕ ਹਫ਼ਤੇ 'ਚ ਇਹਦਾ ਰਿਜ਼ਲਟ ਹੈ ਜਿਹੜਾ ਪਤਾ ਲੱਗ ਜੂਗਾ। ਇਹਦੇ ਲਈ ਤੁਹਾਨੂੰ ਵੀਹ ਗ੍ਰਾਮ ਤਾਂ ਚਾਹੀਦੀ ਹੈ ਸੌਂਫ ਅਤੇ ਵੀਹ ਗ੍ਰਾਮ ਧਨੀਆ ਚਾਹੀਦਾ, ਵੀਹ ਗ੍ਰਾਮ ਹਰੀ ਇਲਾਇਚੀ ਚਾਹੀਦੀ ਹੈ ਅਤੇ ਵੀਹ ਗ੍ਰਾਮ ਹੀ ਚਾਹੀਦੀ ਹੈ ਤੁਹਾਨੂੰ ਇਹ ਧਾਗੇ ਵਾਲੀ ਮਿਸ਼ਰੀ, ਸਿੱਟਾ ਮਿਸ਼ਰੀ। ਤੁਸੀਂ ਇਹ ਵਾਲਾ ਮਿਕਸਚਰ ਹੈ ਜਿਹੜਾ ਵੱਧ ਘੱਟ ਆਪਣੇ ਅਕੋਰਡਿੰਗ ਤੁਸੀਂ ਬਣਾ ਸਕਦੇ ਹੋ। ਅਤੇ ਉਸ ਤੋਂ ਬਾਅਦ ਤੁਸੀਂ ਲੈਣਾ ਕੁੰਡਾ ਅਤੇ ਇੱਕ ਸੋਟਾ, ਉਹਦੇ 'ਚ ਤੁਸੀਂ ਪਹਿਲਾਂ ਸੌਂਫ ਪਾ ਲਓ, ਸੌਂਫ ਨੂੰ ਵੀ ਚੰਗੇ ਤਰੀਕੇ ਦੇ ਨਾਲ ਤੁਸੀਂ ਕੁੱਟ ਲਓ ਅਤੇ ਉਸ ਤੋਂ ਬਾਅਦ ਧਨੀਆ ਪਾ ਲਓ। ਧਨੀਆ ਪਾਉਣ ਤੋਂ ਬਾਅਦ ਤੁਸੀਂ ਜਿਹੜੀਆਂ ਹਰੀਆਂ ਇਲਾਇਚੀਆਂ ਨੇ ਉਹ ਪਾ ਲਓ ਅਤੇ ਮਿਸ਼ਰੀ ਪਾ ਲਓ। ਇਹਨੂੰ ਚੰਗੇ ਤਰੀਕੇ ਦੇ ਨਾਲ ਕੁੱਟ ਲਓ ਜਿੰਨੇ ਟਾਈਮ ਜਿਹੜਾ ਇਹਦਾ ਪਾਊਡਰ ਹੈ ਉਹ ਬਣ ਕੇ ਤਿਆਰ ਨਾ ਹੋ ਜਾਵੇ। ਅਤੇ ਇਹ ਵਾਲਾ ਜਿਹੜਾ ਵੀ ਪਾਊਡਰ ਹੈ ਇਹਨੂੰ ਤੁਸੀਂ ਖਾਓਗੇ, ਖਾ ਕੇ ਤੁਹਾਨੂੰ ਇਹਦਾ ਰਿਜ਼ਲਟ ਹੈ ਜਿਹੜਾ ਇੱਕ ਹਫ਼ਤੇ ਦੇ ਵਿੱਚ ਹੀ ਪਤਾ ਲੱਗ ਜੂਗਾ। ਤੁਸੀਂ ਕਈ ਵਾਰ ਐਵੇਂ ਹੁੰਦਾ ਨਾ ਵੀ ਚੀਜ਼ ਰੱਖ ਕੇ ਭੁੱਲ ਜਾਂਦੇ ਹੋ ਜਾਂ ਫਿਰ ਤੁਹਾਡੇ ਕੋਈ ਕਹੀ ਹੋਈ ਗੱਲ ਹੈ ਜਿਹੜੀ ਯਾਦ ਨਹੀਂ ਰਹਿੰਦੀ, ਤਾਂ ਤੁਸੀਂ ਆਹ ਵਾਲਾ ਪਾਊਡਰ ਇਹਨੂੰ ਇਸਤੇਮਾਲ ਕਰੋਗੇ ਤਾਂ ਤੁਹਾਡੇ ਯਾਦਦਾਸ਼ਤ ਜਿਹੜੀ ਉਹ ਬਿਲਕੁਲ ਸਹੀ ਅਤੇ ਨੋਰਮਲ ਹੋ ਜੂਗੀ। ਉਸ ਤੋਂ ਬਾਅਦ ਜਿਹੜੀਆਂ ਇਹਦੇ 'ਚ ਇਲਾਇਚੀਆਂ ਦੇ ਛਿਲਕੇ ਜਿਹੇ ਨੇ ਉਹਨਾਂ ਨੂੰ ਤੁਸੀਂ ਕੱਢ ਦਿਓ ਅਤੇ ਧਾਗੇ ਵਗੈਰਾ ਨੇ ਜਿਹੜੇ ਉਹ ਵੀ ਕੱਢ ਦਿਓ। ਉਸ ਤੋਂ ਬਾਅਦ ਇਹਨੂੰ ਤੁਸੀਂ ਕਿਸੇ ਵਧੀਆ ਭਾਂਡੇ ਦੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਰੱਖ ਸਕਦੇ ਹੋ। ਅਤੇ ਤੁਸੀਂ ਇਹਦਾ ਇੱਕ ਚਮਚਾ ਸੁਬਾਹ ਲੈਣਾ ਅਤੇ ਇੱਕੋ ਹੀ ਚਮਚਾ ਲੈਣਾ ਇਹਦਾ ਸ਼ਾਮ ਨੂੰ ਕੋਸੇ ਜਿਹੇ ਦੁੱਧ ਨਾਲ। ਅਤੇ ਜੇ ਵੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਇਹਨੂੰ ਸ਼ੇਅਰ ਕਰ ਦਿਓ।